ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਜ਼ਰੂਰੀ ਗੱਲ ਇਹ ਸੀਗੀ ਜਿਹਦੇ ਕਰਕੇ ਮੈਂ ਲਾਈਵ ਹੋਇਆ ਹਾਂ। ਵੈਸੇ ਮੈਂ ਆਮ ਤੌਰ ਤੇ ਸਾਰੀਆਂ ਗੱਲਾਂ ਜੋ ਪੰਜਾਬ ਨਾਲ ਰਿਲੇਟਡ ਹੋਣ, ਚਾਹੇ ਉਹ ਇੰਟਰਨੈਸ਼ਨਲੀ ਤਾਲੁਕ ਰੱਖਣ ਚਾਹੇ ਨੈਸ਼ਨਲੀ, ਬਟ ਪੰਜਾਬ ਨਾਲ ਰਿਲੇਟਡ ਹੋਣ ਗੱਲ ਕਰਦਾ ਹਾਂ। ਬਟ ਅੱਜ ਮੈਂ ਗੱਲ ਕਰ ਰਿਹਾ ਜੋ ਪਹਿਲਗਾਮ ਚ ਹੋਇਆ। ਨੋ ਡਾਊਟ ਅਸੀਂ ਇਸ ਦੇਸ਼ ਦੇ ਰਹਿਣ ਵਾਲੇ ਹਾਂ ਤਾਂ ਸਾਡੇ ਨਾਲ ਰਿਲੇਟਡ ਹੈ, ਪਰ ਪੰਜਾਬ ਨਾਲ ਸਿੱਧਾ ਰਿਲੇਟਡ ਨਹੀਂ ਸੀ। ਪਰ ਮੈਨੂੰ ਉਹ ਗੱਲ ਕਿਉਂ ਕਰਨੀ ਪੈ ਰਹੀ ਹੈ ਕਿ ਮੈਂ ਬਹੁਤ ਸਾਰੀਆਂ ਡਿਸਟਰਬਿੰਗ ਚੀਜ਼ਾਂ ਵੇਖ ਰਿਹਾ। ਪਹਿਲੀ ਗੱਲ, ਜੋ ਹੋਇਆ ਗਲਤ ਹੋਇਆ, ਬਹੁਤ ਗਲਤ ਹੋਇਆ। ਔਰ ਮੈਨੂੰ ਇਸ ਸਾਰੀਆਂ ਦੁੱਖ ਵਾਲੀਆਂ ਗੱਲਾਂ 'ਚ ਇੱਕ ਗੱਲ ਠੀਕ ਲੱਗੀ ਕਿ ਸਾਰਾ ਦੇਸ਼ ਇੱਕ ਹੈ ਇਸ ਮਾਮਲੇ 'ਚ। ਸਾਰੇ ਚਾਹ ਰਹੇ ਨੇ ਕਿ ਉਹਨਾਂ ਨੂੰ ਸਜ਼ਾ ਮਿਲੇ ਔਰ ਹਮਦਰਦੀ ਹੈ ਜਿਨ੍ਹਾਂ ਨਾਲ ਇਹ ਹੋਇਆ ਗਲਤ। ਬਟ ਉਹਦੇ 'ਚ ਕੁਝ ਗੱਲਾਂ ਆਈਆਂ, ਮੇਰੇ ਤੱਕ ਉਹ ਗੱਲਾਂ ਪਹੁੰਚੀਆਂ ਵੀ, ਜਿਵੇਂ ਕਿ ਇੱਕ ਗੱਲ ਕਹੀ ਗਈ ਕਿ ਜੀ ਪੰਜਾਬੀ ਨੇ ਜਿਹੜੇ, ਖਾਸ ਕਰ ਸਿੱਖ, ਇਹ ਪਾਕਿਸਤਾਨ ਕਿਉਂ ਜਾਂਦੇ ਨੇ, ਵੀਜ਼ਾ ਲੈ ਕੇ ਉੱਥੇ ਘੁੰਮਣ ਕਿਉਂ ਜਾਂਦੇ ਨੇ? ਘੁੰਮਣ ਨਹੀਂ, ਜਦ ਕਿ ਮੋਸਟਲੀ ਤਾਂ ਤੀਰਥ ਯਾਤਰਾਵਾਂ ਤੇ ਜਾਂਦੇ ਨੇ। ਨਨਕਾਣਾ ਸਾਹਿਬ ਹੈ, ਪੰਜਾ ਸਾਹਿਬ ਹੈ, ਉੱਥੇ ਬਹੁਤ ਹਿਸਟੋਰੀਕਲ ਚੀਜ਼ਾਂ ਨੇ, ਰਣਜੀਤ ਸਿੰਘ ਦਾ ਸਾਰਾ ਰਾਜ ਉੱਥੇ ਪਿਆ ਹੈ, ਉਹਦੇ ਲਈ ਜਾਂਦੇ ਨੇ। ਬਟ ਫਿਰ ਵੀ ਕਿਹਾ ਗਿਆ, ਮੈਂ ਉਹਨਾਂ ਸਾਰੇ ਕਹਿਣ ਵਾਲੇ ਸੱਜਣਾਂ ਨੂੰ ਕਹੂੰਗਾ ਕਿ ਇਸ ਤਰ੍ਹਾਂ ਦੀ ਸੋਚ ਇੱਕ ਤਾਂ ਆਪਦੇ ਦਿਮਾਗ ਚੋਂ ਕੱਢੋ ਕਿ ਸਿੱਖ ਜਾਂਦੇ ਨੇ, ਪੰਜਾਬੀ ਜਾਂਦੇ ਨੇ, ਫਲਾਨੇ ਜਾਂਦੇ ਨੇ। ਜਦੋਂ ਇੱਕ ਹੈ ਤਾਂ ਇੱਕ ਹੈ, ਇਹ ਵੰਡਣ ਦੀ ਨੀਅਤ ਛੱਡ ਦਿਓ। ਔਰ ਰਹੀ ਗੱਲ ਸਰਕਾਰ ਦੇ ਲੈਵਲ ਤੇ, ਮੈਂ ਕਹੂੰਗਾ ਸਰਕਾਰ ਵੀ ਕੁਝ ਗੱਲਾਂ 'ਚ ਦੋਗਲੀ ਨੀਤੀ ਤੇ ਚੱਲ ਰਹੀ ਹੈ। ਦੋਗਲੀ ਕਿਵੇਂ, ਦੱਸ ਦਿੰਨਾ ਮੈਂ ਤੁਹਾਨੂੰ ਕਿ I hope ਕਿ ਹੁਣ ਉਹ ਜੋ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਹ ਸਜ਼ਾ ਦਿੱਤੀ ਜਾਊਗੀ ਔਰ ਅਸੀਂ ਉਹਦੇ 'ਚ ਨਾਲ ਹੈ। ਬਲਕਿ ਅੱਜ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ 'ਚ ਬੰਦ ਵੀ ਹੋਇਆ ਹੈ ਔਰ ਸਾਰਿਆਂ ਨੇ ਉਹ 'ਚ ਸਹਿਯੋਗ ਦਿੱਤਾ ਹੈ। ਔਰ ਜਿਨ੍ਹਾਂ ਨੇ ਮੰਨ ਲਓ ਕਈ ਥਾਵਾਂ ਤੇ ਨਹੀਂ ਪਤਾ ਲੱਗਿਆ ਹੋਣਾ ਬੰਦ ਦੀ ਕਾਲ ਦਾ, ਜੇ ਪਤਾ ਲੱਗਦਾ ਤਾਂ ਉਹਨਾਂ ਨੇ ਵੀ ਬੰਦ ਕਰਨਾ ਸੀ। ਔਰ ਇਹ ਹੋਣਾ ਵੀ ਚਾਹੀਦਾ। ਕੋਈ ਇਹੋ ਜਿਹੀ ਕਾਲ ਆਵੇ, ਕਿਤੇ ਵੀ ਹੱਕ ਸੱਚ ਦੀ ਗੱਲ ਆਵੇ, ਸਾਨੂੰ ਨਾਲ ਖੜਨਾ ਚਾਹੀਦਾ ਹੈ ਔਰ ਇੱਕ ਨਾਰਾ ਬੁਲੰਦ ਕਰਨਾ ਚਾਹੀਦਾ ਕਿ ਗਲਤ ਗਲਤ ਹੈ, ਸਹੀ ਸਹੀ ਹੈ। ਹੁਣ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਦੱਸ ਦਿਆਂ ਗਲਤ ਕੀ ਹੋ ਰਿਹਾ ਹੈ। ਗਲਤ ਇਹ ਹੋ ਰਿਹਾ ਕਿ ਦੋਗਲੀ ਨੀਤੀ ਹੈ। ਦੋਗਲੀ ਨੀਤੀ ਕਿਵੇਂ ਹੈ? ਪੁਲਵਾਮਾ ਹੋਇਆ ਸੀ, ਯਾਦ ਹੋਊਗਾ ਤੁਹਾਨੂੰ, ਦੋ ਸੌ ਉੱਨੀ ਦੇ ਵਿੱਚ ਮੈਨੂੰ ਲੱਗਦਾ ਹੋਇਆ ਸੀ, ਫਰਵਰੀ 'ਚ ਜਾਂ ਜਨਵਰੀ 'ਚ। ਉਸ ਤੋਂ ਬਾਅਦ ਸਾਰਾ ਕੁਝ ਬੰਦ ਕਰ ਦਿੱਤਾ ਗਿਆ ਸੀ ਪਾਕਿਸਤਾਨ ਨਾਲ, ਬਹੁਤ ਹੋ ਹੱਲਾ ਹੋਇਆ ਸੀ, ਹੋਣਾ ਵੀ ਚਾਹੀਦਾ ਸੀ। ਪਰ ਕੀ ਸਾਰਾ ਵਪਾਰ ਬੰਦ ਹੋਇਆ ਸੀ ਜਾਂ ਇਕੱਲਾ ਵਾਘੇ ਵਾਲਾ ਬੰਦ ਕੀਤਾ ਸੀ? ਜੋ ਵੀ ਇੰਪੋਰਟ ਜਾਂ ਐਕਸਪੋਰਟ ਕੀਤਾ ਜਾਂਦਾ ਸੀਗਾ ਉਹ ਬੰਦ ਕਰ ਦਿੱਤਾ ਗਿਆ ਸੀ। ਬਟ ਗੁਜਰਾਤ ਦੇ ਵਿੱਚ ਇੱਕ, ਮੈਨੂੰ ਲੱਗਦਾ ਉਹਦਾ ਨਾਮ ਹੈ ਮੰਦਰਾ ਪੋਰਟ, ਉੱਥੋਂ ਵਪਾਰ ਚਾਲੂ ਰਿਹਾ। ਮੁੰਬਈ ਪੋਰਟ, ਉੱਥੋਂ ਵਪਾਰ ਚਾਲੂ ਰਿਹਾ ਗੁਜਰਾ ਜੋ ਕਰਾਚੀ ਤੱਕ ਜਾਂਦਾ ਹੈ। ਕਿਉਂ ਭਾਈ, ਜੇ ਇੱਥੇ ਬੰਦ ਕੀਤਾ ਹੈ, ਰਾਜਸਥਾਨ 'ਚ ਬੰਦ ਕੀਤਾ, ਤਾਂ ਫਿਰ ਉੱਥੇ ਚਾਲੂ ਕਿਉਂ ਹੈ? ਸਪੈਸ਼ਲੀ ਪੰਜਾਬ ਦੀਆਂ ਚੀਜ਼ਾਂ ਹੀ ਤੁਸੀਂ, ਹੁਸੈਨੀ ਵਾਲਾ ਤਾਂ ਪੈਂਹਠ ਤੋਂ ਹੀ ਬੰਦ ਹੈ ਤੇ ਬਾਗਾ ਵੀ ਤੁਸੀਂ ਬੰਦ ਕਰਤਾ, ਤੇ ਫਿਰ ਇਹ ਉਹ ਕਿਉਂ ਚੱਲ ਰਹੇ ਸੀ? ਔਰ ਦੁੱਖ ਦੀ ਗੱਲ ਹੈ ਕਿ ਕੱਲ ਆਰਡਰ ਕੀਤਾ ਗਿਆ ਕਿ ਫਿਰ ਤੋਂ, ਔਰ ਜਦ ਕਿ ਬਾਗੇ ਦੇ ਵਿੱਚੋਂ ਪਾਕਿਸਤਾਨ ਨਾਲ ਨਾ ਤਾਂ ਇੰਪੋਰਟ ਹੋ ਰਹੀ ਹੈ, ਨਾ ਐਕਸਪੋਰਟ ਹੋ ਰਹੀ ਹੈ, ਲੇਕਿਨ ਪਾਕਿਸਤਾਨ ਦੇ ਥਰੂ ਅਫਗਾਨਿਸਤਾਨ ਨਾਲ ਹੋ ਰਹੀ ਸੀ, ਉਹ ਵੀ ਬੰਦ ਕਰ ਦਿੱਤੀ ਗਈ। ਮੈਨੂੰ ਲੱਗਦਾ ਸ਼ਾਇਦ ਤਿੰਨ ਹਜ਼ਾਰ ਕਰੋੜ ਦੀ ਸੀ, ਉਹ ਵੀ ਬੰਦ ਕਰ ਦਿੱਤੀ ਗਈ। ਪਰ ਦੁੱਖ ਦੀ ਗੱਲ ਹੈ ਕਿ ਮੰਦਰਾ ਪੋਰਟ ਤੇ ਬੰਬੇ ਵਾਲਾ ਮੁੰਬਈ ਪੋਰਟ, ਜਿੱਥੋਂ ਕਰਾਚੀ ਪੋਰਟ ਤੇ ਸਮਾਨ ਭੇਜਿਆ ਜਾਂਦਾ ਹੈ, ਉਹ ਅੱਜ ਵੀ ਨਹੀਂ ਬੰਦਗਾ, ਹੁਣ ਵੀ ਬੰਦ ਨਹੀਂਗਾ, ਉਹਦੇ ਬਾਰੇ ਕੋਈ ਆਰਡਰ ਨਹੀਂਗਾ। ਔਰ ਪਤਾ ਕਿੰਨੇ ਦਾ ਹੋ ਰਿਹਾ ਉਹ? ਇੱਕ ਪੁਆਇੰਟ ਦੋ ਬਿਲੀਅਨ ਯੂ ਐਸ ਡਾਲਰ ਦਾ, ਮਤਲਬ ਗਿਆਰਾਂ ਹਜ਼ਾਰ ਕਰੋੜ ਡਾਲਰ ਦਾ, ਆ ਗਿਆਰਾਂ ਹਜ਼ਾਰ ਕਰੋੜ ਰੁਪੀਸ ਦਾ ਅੱਜ ਵੀ ਹੋ ਰਿਹਾ, ਉੱਥੇ ਐਕਸਪੋਰਟ ਕੀਤਾ ਜਾ ਰਿਹਾ, ਉਹਨਾਂ ਨੂੰ ਭੇਜਿਆ ਜਾ ਰਿਹਾ ਸਮਾਨ। ਤੇ ਉਹ ਇੱਥੋਂ ਵੀ ਤਾਂ ਭੇਜ ਸਕਦੇ ਸੀ ਫਿਰ, ਜੇ ਤੁਸੀਂ ਉੱਥੋਂ ਦਾ ਚਲਾਇਆ ਹੋਇਆ, ਇੱਥੋਂ ਕਪਾਹ ਇੱਥੋਂ ਤਾਂ ਸਸਤਾ ਪੈਣਾ ਆ, ਬਾਈ ਰੋਡ ਫੜਕ ਦੇ ਨੇ ਪਹੁੰਚ ਜਾਣਾ। ਕਪਾਹ ਭੇਜ ਸਕਦੇ, ਬੜੀਆਂ ਚੀਜ਼ਾਂ ਨੇ ਜਿਹੜੀਆਂ ਭੇਜ ਸਕਦੇ, ਇੱਥੋਂ ਦੇ ਲੋਕਾਂ ਨੂੰ ਇਨਕਮ ਵੀ ਹੋ ਜੂ, ਇੱਥੋਂ ਦੇ ਵਪਾਰੀਆਂ ਨੂੰ ਵੀ ਹੋ ਜੂ। ਇੱਥੋਂ ਲਈ ਬੰਦ, ਉੱਥੋਂ ਲਈ ਚਾਲੂ, ਇਹ ਕੀ ਦੋਗਲਾਪਣ ਹੈ ਵੀ? ਐਂ ਹੋਰ ਬਹੁਤ ਸਾਰੀਆਂ ਗੱਲਾਂ ਨੇ। ਉਹਦੇ 'ਚ ਇੱਕ ਗੱਲ ਹੈ ਜਿਹੜੀ ਸਭ ਤੋਂ ਜ਼ਰੂਰੀ ਹੈ, ਜੋ ਵੰਡਿਆ ਜਾਂਦਾ ਸਾਨੂੰ। ਜਦੋਂ ਇੱਕ ਹੈ ਨਾ ਹਿੰਦੁਸਤਾਨੀ, ਇੰਡੀਅਨ, ਭਾਰਤੀ, ਤਾਂ ਫਿਰ ਉਹ ਸਾਰੇ ਇੱਕ ਨੇ। ਉਦੋਂ ਇਹਨੂੰ ਗੱਲ-ਗੱਲ ਦੇ ਉੱਤੇ ਹਿੰਦੂ ਮੁਸਲਿਮ ਕਰਨਾ, ਇਹ ਸਭ ਤੋਂ ਖਤਰਨਾਕ ਹੈ। ਹੁਣ ਇਹ ਜੇ ਇੱਕ ਮੁਜ਼ਾਹਰਾ ਹੋਇਆ ਸੀ, ਕੱਲ ਦੀ ਗੱਲ ਹੈ ਸ਼ਾਇਦ ਜਾਂ ਅੱਜ ਦੀ ਗੱਲ ਹੈ, ਪਬਲਿਕ ਡੋਮੇਨ 'ਚ ਆਲਰੇਡੀ ਪਿਆ ਹੋਇਆ, ਮੈਨੂੰ ਲੱਗਦਾ ਉਹ ਕਸ਼ਮੀਰ ਹੈ ਜਾਂ ਕਿਸੇ ਹੋਰ ਜਗ੍ਹਾ ਦਾ, ਜਿੱਥੇ ਮੁਸਲਿਮ ਭਾਈਚਾਰਾ ਹਜੂਮ ਆ ਉਹਨਾਂ ਦਾ। ਜਦੋਂ ਉਹ ਏਕਤਾ ਦਾ ਨਾਰਾ ਲਾਉਂਦੇ ਆ ਕਿ ਹਿੰਦੂ ਮੁਸਲਿਮ ਏਕਤਾ, ਨਾਲ ਦੀ ਨਾਲ ਉੱਥੇ ਇੱਕ ਚੈਨਲ ਸੀਗਾ ਜਿਹੜਾ ਇਸ ਚੀਜ਼ ਨੂੰ ਬੰਦ ਕਰ ਦਿੰਦਾ ਸੀ, ਕਿਉਂਕਿ ਉਹ ਵਿਖਾਉਣਾ ਕੀ ਚਾਹ ਰਹੇ ਨੇ ਕਿ ਦੇਖੋ ਜੀ, ਇੱਕ ਪਾਸੇ ਮੁਸਲਿਮ ਮੁਜ਼ਾਹਰਾ, ਇੱਕ ਪਾਸੇ ਹਿੰਦੂ ਮੁਜ਼ਾਹਰਾ, ਟੈਨਸ਼ਨ, ਟੀਆਰਪੀ ਜਾਂ ਕੋਈ ਹੋਰ ਮਕਸਦ ਆ ਉਹਨਾਂ ਦਾ। ਔਰ ਇਹ ਉਸ ਜਗ੍ਹਾ ਮੁਜ਼ਾਹਰਾ ਕਰਨ ਵਾਲੇ ਲੋਕਾਂ ਨੇ ਉਸ ਚੈਨਲ ਦਾ ਨਾਂ ਲੈ ਕੇ ਵੀ ਬੋਲਿਆ ਔਰ ਬੋਲਿਆ ਆ ਇੱਥੇ ਹੁਣੇ ਹੀ ਹੋਇਆ। ਇਹ ਚੀਜ਼ ਗਲਤ ਹੈ ਔਰ ਇਹਦਾ ਨੁਕਸਾਨ ਕਿਸ ਲੈਵਲ ਤੇ ਹੁੰਦਾ ਹੈ, ਉਹ ਤੁਸੀਂ ਦੇਖੋਗੇ। ਸਾਡੀ ਇੰਟਰਨੈਸ਼ਨਲ ਛਵੀ ਕੀ ਬਣਦੀ ਹੈ। ਅਸੀਂ ਹਰ ਗੱਲ ਤੇ ਇਸ ਗੱਲ ਨੂੰ ਲੈ ਲੈਣੇ। ਕਸ਼ਮੀਰ ਦੇ ਵਿੱਚ ਇੱਕ ਗਵਰਨਮੈਂਟ ਬਣੀ ਹੋਈ ਹੈ ਜਿਹਦੇ ਮੁੱਖ ਮੰਤਰੀ ਦੇ ਬਹੁਤ ਅੱਛੇ ਤਾਲੁਕਾਤ ਨੇ ਸੈਂਟਰ ਨਾਲ, ਉਹ ਉੱਥੇ ਚੱਲ ਰਿਹਾ ਜਿਹਦੀ ਤਾਰੀਫ ਵੀ ਸਾਰੇ ਕਰ ਰਹੇ ਸੀ, ਤਾਂ ਫਿਰ ਯਾਰ ਉਹਨਾਂ ਨੂੰ ਚੱਲਣ ਦਿਓ।
ਹਰ ਗੱਲ ਦੇ ਉੱਤੇ ਉੱਥੇ ਇੱਕ ਲੋਕਲ ਲੋਕਾਂ ਨੇ ਇੱਕ ਗੱਲ ਚੱਕੀ ਕਿ ਉਹਨਾਂ ਦੇ ਕਲਚਰਲ ਘੁਸਪੈਠ ਹੋ ਰਹੀ ਹੈ। ਕਲਚਰਲ ਘੁਸਪੈਠ ਕੀ ਹੈ ਕਿ ਬਾਹਰਲੇ ਲੋਕ, ਨਾਨ ਕਸ਼ਮੀਰੀ ਲੋਕਾਂ ਨੂੰ ਉੱਥੇ ਡੋਮਿਸਾਈਲ ਸਰਟੀਫਿਕੇਟ ਦਿੱਤੇ ਜਾ ਰਹੇ ਹੈ। ਪਿਛਲੇ ਕੁਝ ਸਮੇਂ 'ਚ ਹੀ ਬਿਆਸੀ ਹਜ਼ਾਰ ਲੋਕਾਂ ਨੂੰ ਦਿੱਤੇ ਹੈ। ਇਹ ਉਹਨਾਂ ਦਾ ਮਸਲਾ ਹੈ। ਮੈਂ ਜਾਂ ਤੁਸੀਂ ਜਾਂ ਕੋਈ ਵੀ ਉਹਦੇ ਬਾਰੇ ਨਹੀਂ ਬੋਲ ਸਕਦੇ, ਕਿਉਂਕਿ ਸਾਨੂੰ ਨਹੀਂ ਪਤਾ ਉਹਨਾਂ ਦਾ ਸਿਨਾਰੀਓ। ਅਸੀਂ ਆਪਦੇ ਬਾਰੇ ਬੋਲ ਸਕਦੇ ਹਾਂ ਪੰਜਾਬ ਦੇ ਵਿੱਚ। ਉਹਨਾਂ ਨੇ ਉੱਥੇ ਗੱਲ ਕੀਤੀ, ਉਸ ਚੀਜ਼ ਨੂੰ ਉੱਥੋਂ ਦੀ ਗਵਰਨਮੈਂਟ ਹੈਂਡਲ ਕਰੂਗੀ। ਉਹਦੇ ਵਿੱਚ ਅਸੀਂ ਬਾਕੀ ਗੱਲਾਂ ਵਾੜ ਦਈਏ ਲਿਆ ਕੇ ਕਿ ਨਹੀਂ, ਇਹ ਹਿੰਦੂ ਨੇ, ਉਹ ਮੁਸਲਿਮ ਨੇ, ਇਹ ਗੱਲ ਕਿਉਂ ਹੋ ਰਹੀ ਹੈ? ਇਹ ਨੌਨਸੈਂਸ ਗੱਲ ਹੈ। ਸਾਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਹੈ। ਅਸੀਂ ਭੁੱਲ ਕਿਉਂ ਜਾਂਦੇ ਹਾਂ? ਜਿਹੜੇ ਛੱਬੀ ਲੋਕ ਮਰੇ ਨੇ ਨਾ, ਉਹਨਾਂ 'ਚ ਇੱਕ ਮੁਸਲਮਾਨ ਵੀ ਸੀ। ਉਹ ਪਹਿਲਗਾਮ ਦਾ ਲੋਕਲ ਆਦਮੀ ਸੀ, ਉਹਦਾ ਨਾਂ ਸੀ ਮੈਨੂੰ ਲੱਗਦਾ ਆਦਿਲ ਹੁਸੈਨ ਸ਼ਾਹ। ਔਰ ਉਹ ਬੰਦਾ ਮਰਿਆ ਪਤਾ ਕਿਉਂ ਹੈ? ਕਿਉਂਕਿ ਉਹਦੇ ਸਾਹਮਣੇ ਜਦੋਂ ਮਾਰਿਆ ਜਾ ਰਿਹਾ ਸੀ ਟੂਰਿਸਟਾਂ ਨੂੰ, ਜਿਹਨੂੰ ਸਾਡੇ ਮੀਡੀਆ ਵਾਲੇ ਕਹਿੰਦੇ ਹਿੰਦੂ ਟੈਰ ਹਿੰਦੂ ਟੂਰਿਸਟ, ਜਦ ਕਿ ਮੈਂ ਉਹ ਕਹਿਣ 'ਚ ਵੀ ਵਿਸ਼ਵਾਸ ਨਹੀਂ ਕਰਦਾ, ਉਹ ਇੰਡੀਅਨ ਨੇ, ਉਹ ਹਿੰਦੁਸਤਾਨੀ ਨੇ, ਉਹ ਭਾਰਤੀ ਨੇ। ਜਦੋਂ ਉਹਨਾਂ ਨੂੰ ਮਾਰਿਆ ਜਾ ਰਿਹਾ ਸੀ, ਉਦੋਂ ਰੁਕਿਆ ਨਹੀਂ ਗਿਆ ਔਰ ਉਸ ਵਿਚਾਰੇ ਨੇ ਇੱਕ ਬੰਦੇ ਦੀ ਤਾਂ ਬੰਦੂਕ ਵੀ ਖੋਹ ਲਈ, ਬਟ ਇੰਨੇ 'ਚ ਉਹਨੂੰ ਗੋਲੀ ਮਾਰ ਦਿੱਤੀ ਗਈ ਔਰ ਉਹ ਉੱਥੇ ਸ਼ਹੀਦ ਹੋ ਗਿਆ। ਉਹਦੇ ਘਰਦਿਆਂ ਦਾ ਵੀ ਅੱਜ ਜਨਾਜ਼ਾ ਸੀਗਾ। ਉਹ ਮੁਸਲਮਾਨ ਸੀਗਾ। ਕਿਉਂ ਮਰਿਆ? ਉਹ ਤਾਂ ਪਾਸੇ ਹੋ ਕੇ ਖੜ ਜਾਂਦਾ, ਮੈਂ ਤਾਂ ਮੁਸਲਮਾਨ ਆ। ਉਹਨੂੰ ਚੈੱਕ ਕਰਦੇ, ਉਹਨੂੰ ਵੇਂਹਦੇ, ਉਹ ਤਾਂ ਕਲਮਾ ਪੜ੍ਹਾਉਂਦੇ, ਉਹ ਪੜ੍ਹ ਦਿੰਦਾ, ਜਾਂ ਉਹਦਾ ਜੋ ਵੀ ਤਰੀਕਾ ਹੁੰਦਾ ਬੇਵਕੂਫੀ ਵਾਲਾ, ਉਹਨੂੰ ਚੈੱਕ ਕਰਦੇ, ਪਤਾ ਲੱਗ ਜਾਂਦਾ ਉਹ ਮੁਸਲਮਾਨ ਆ, ਉਹ ਤਾਂ ਖੜ ਜਾਂਦਾ ਪਾਸੇ। ਉਹਨੂੰ ਕੀ ਲੋੜ ਸੀਗੀ ਮਰਨ ਦੀ? ਕਿਹਨੂੰ ਬਚਾ ਰਿਹਾ ਸੀ ਉਹ? ਕੀ ਰਿਸ਼ਤਾ ਸੀ ਉਹਦਾ ਉਹਨਾਂ ਨਾਲ? ਇੱਕ ਹਿੰਦੁਸਤਾਨੀ ਦਾ, ਇੱਕ ਇਨਸਾਨੀਅਤ ਦਾ, ਕਿ ਉਹਦੇ ਸਾਹਮਣੇ ਉਹ ਤੋਂ ਝੱਲਿਆ ਨਹੀਂ ਗਿਆ। ਬਟ ਅਸੀਂ ਕੀ ਕਰ ਰਹੇ ਹਾਂ? ਇੱਥੇ ਮੈਨੂੰ ਹੁਣੇ ਇੱਕ ਵੀਡੀਓ ਮਿਲਿਆ, ਮੈਂ ਵੇਖਿਆ ਉਹਦੇ ਤੇ ਇੱਕ ਪਾ ਇੱਥੇ ਕਸ਼ਮੀਰ ਦੀਆਂ ਲੜਕੀਆਂ ਨੇ, ਮੈਨੂੰ ਲੱਗਦਾ ਉਹ ਖਰੜ ਦੀ ਗੱਲ ਹੈ ਜਾਂ ਸ਼ਾਇਦ ਚੰਡੀਗੜ੍ਹ ਦੀ, ਜਿੱਥੇ ਉਹ ਕੁੜੀਆਂ, ਮਤਲਬ ਉਹ ਕਸ਼ਮੀਰਨ ਨੇ, ਉਹਨਾਂ ਵਿਚਾਰੀਆਂ ਦਾ ਬੁਰਾ ਹਾਲ ਕੀਤਾ ਹੋਇਆ ਹੈ। ਉਹਨਾਂ ਦੇ ਦਰਵਾਜ਼ਿਆਂ ਦੇ ਉੱਤੇ ਮੁੱਕੀਆਂ ਮਾਰੀਆਂ ਜਾ ਰਹੀਆਂ ਨੇ, ਉਹਨਾਂ ਨੂੰ ਗਾਲਾਂ ਸੁਣ ਰਹੀਆਂ ਨੇ ਜੋ ਉਹਨਾਂ ਨੂੰ ਕੱਢੀਆਂ ਜਾ ਰਹੀਆਂ ਨੇ। ਉਹਨਾਂ ਚੋਂ ਇੱਕ ਕੁੜੀ ਕੱਲ੍ਹ ਨੂੰ ਕੱਲ੍ਹ ਏਅਰਪੋਰਟ ਤੇ ਜਾਣ ਦੀ ਕੋਸ਼ਿਸ਼ ਕੀਤੀ ਉਹਨੇ ਕਿ ਉਹ ਚਲੀ ਜਾਵੇ ਉੱਥੇ, ਉਹਨੂੰ ਵਿੱਚੋਂ ਕੱਢ ਕੇ ਗੱਡੀ ਤੋਂ ਕੁੱਟਿਆ ਗਿਆ ਟੈਕਸੀ ਚੋਂ। ਉਹਨਾਂ ਨੇ ਆਪਦੇ ਜ਼ਖਮਾਂ ਦੇ ਨਿਸ਼ਾਨ ਵੀ ਵਿਖਾਏ ਨੇ। ਹੁਣ ਵੀ ਉਹ ਗੁਹਾਰ ਲਾ ਰਹੀਆਂ ਨੇ, ਸਾਡੀ ਕੋਈ ਮਦਦ ਕਰੇ। ਕੁਝ ਬੰਦੇ ਗਏ ਨੇ ਮਦਦ ਕਰਨ ਲਈ, ਸਾਨੂੰ ਵੀ ਜਾਣਨ ਵਾਲੇ ਨੇ ਕੁਝ, ਸ਼ਾਇਦ ਐਡਮਿਨਿਸਟ੍ਰੇਸ਼ਨ ਨੇ ਵੀ ਸੁਣੀ ਹੈ ਇਹ ਗੱਲ। ਹੁਣ ਇਹ ਫਿਰ ਦੁਬਾਰਾ ਪਤਾ ਕਰਦੇ ਆ ਇਹ ਕੀ ਹੋ ਰਿਹਾ। ਇਹ ਕੁੜੀਆਂ ਕੌਣ ਨੇ? ਇਹ ਉਸੇ ਆਦਲ ਹੁਸੈਨ ਸ਼ਾਹ ਦੀਆਂ ਭੈਣਾਂ ਜਾਂ ਕੁਝ ਉਸੇ ਕਸ਼ਮੀਰ ਦੀਆਂ ਰਹਿਣ ਵਾਲੀਆਂ ਨੇ, ਉਹਦੇ ਨੇੜਲੀਆਂ ਨੇ। ਅਸੀਂ ਯਾਰ ਹਰ ਗੱਲ ਦੇ ਉੱਤੇ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰਨ ਲੱਗ ਜਾਂਦੇ ਆ। ਔਰ ਇਹ ਸਰਕਾਰਾਂ ਇਹ ਕਿਉਂ ਕਰਦੀਆਂ ਨੇ ਕਿ ਅਸੀਂ ਇਕੱਠੇ ਹੋ ਕੇ ਕੋਈ ਜੈਨੂਅਨ ਗੱਲ ਨਾ ਪੁੱਛ ਲਈਏ, ਮੁੱਦੇ ਦੀ ਗੱਲ ਨਾ ਪੁੱਛ ਲਈਏ? ਨਹੀਂ ਤਾਂ ਮੈਨੂੰ ਦੱਸੋ, ਪੰਜਾਬ ਦਾ ਐਕਸਪੋਰਟ ਜਿਹੜਾ ਬੰਦ ਕੀਤਾ ਗਿਆ, ਕਿਉਂ ਕੀਤਾ ਗਿਆ? ਕੀ ਦੱਸਣ ਦੀ ਕੋਸ਼ਿਸ਼ ਹੋ ਰਹੀ ਹੈ? ਜਦ ਕਿ ਉੱਥੋਂ ਮੁੰਦਰਾ ਤੋਂ ਚਾਲੂ ਹੈ, ਮੁੰਬਈ ਤੋਂ ਚਾਲੂ ਹੈ, ਕਿਉਂ ਚਾਲੂ ਹੈ ਵੀ? ਕੌਣ ਲੋਕ ਨੇ ਉਹ? ਕੀ ਗੱਲ ਹੈ ਇਹਦੇ ਪਿੱਛੇ?
ਇਹਦੇ ਬਾਰੇ ਕੋਈ ਨਹੀਂ ਬੋਲਦਾਗਾ। ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਸਾਡੇ ਦੇਸ਼ ਦਾ ਨੁਕਸਾਨ ਹੁੰਦਾ ਹੈ। ਔਰ ਮੈਂ ਪੰਜਾਬੀਆਂ ਨੂੰ ਸਪੈਸ਼ਲੀ ਕਹੂੰਗਾ, ਜਿਹੜਾ ਤੁਸੀਂ ਕਹਿੰਦੇ ਹੋ ਨਾ ਕਿ ਉਧਰ ਕਿਉਂ ਜਾ ਰਹੇ ਆ, ਫਲਾਨਾ ਕੀ ਹੈ, ਇਸ ਤਰ੍ਹਾਂ ਦੀ ਸੋਚ ਤੋਂ ਬਚੋ, ਅਸਲ ਮਸਲਿਆਂ ਲਾਓ। ਪੰਜਾਬ ਦੇ ਵਿੱਚ ਆ ਪਿਛਲੇ ਕੁਝ ਦਿਨਾਂ 'ਚ ਹੀ ਪੰਜ ਹਜ਼ਾਰ ਕਿੱਲੇ ਕਣਕ ਦੇ, ਔਰ ਕਣਕ ਦੇ ਹੀ ਕਹਿ ਲਓ, ਜ਼ਿਆਦਾਤਰ ਕਣਕ ਹੀ ਸੀਗੀ ਜਾਂ ਨਾੜਾ ਸੀਗਾ, ਉਹਨਾਂ ਨੂੰ ਸਾੜ ਦਿੱਤਾ ਗਿਆ ਹੈ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ। ਇਸ ਲਈ ਦਾਅਵਾ ਇਸ ਲਈ ਹੈ ਕਿ ਇਹੋ ਜਿਹੀ ਗੱਲ ਪਹਿਲਾਂ ਤਾਂ ਕਿਤੇ ਨਹੀਂ ਹੋਈਗੀ, ਇੰਨੇ ਕਿੱਲੇ ਕਿਤੇ ਨਹੀਂ ਸੜੇਗੇ। ਬਹੁਤ ਥੋੜੀ ਜੀ ਕਿਤੇ ਅੱਗ ਲੱਗਦੀ ਸੀ। ਪਿਛਲੇ ਸਾਲ ਵੇਖ ਲਓ ਕਿੰਨਿਆਂ ਕੁ ਨੂੰ ਲੱਗੀ ਹੈ, ਉਦੋਂ ਪਿਛਲੇ ਸਾਲ ਵੇਖ ਲਓ ਕਿੰਨਿਆਂ ਕੁ ਨੂੰ ਲੱਗੀ ਹੈ। ਔਰ ਜ਼ਿਆਦਾਤਰ ਦਾ ਪਤਾ ਲੱਗ ਜਾਂਦਾ ਸੀ ਕਿ ਯਾਰ ਇਹ ਕਰੰਟ ਖਾਸ ਕਰ ਬਿਜਲੀ ਕਰਕੇ ਹੁੰਦੀ ਸੀਗੀ। ਇਹ ਸਡਨਲੀ ਕਿੱਥੋਂ ਲੱਗ ਗਿਆ? ਔਰ ਮੈਂ ਪੁੱਛਿਆ, ਆਪਣੇ ਉਧਰ ਬੰਦੇ ਸੀਗੇ ਜਿੱਥੇ ਤਲਵੰਡੀ ਭਾਈ ਦੇ ਕੋਲੇ ਤਿੰਨ ਹਜ਼ਾਰ ਕਿੱਲਾ ਸੜਿਆ, ਮੈਂ ਉਹਨਾਂ ਨੂੰ ਪੁੱਛਿਆ, ਯਾਰ ਕੋਈ ਪਤਾ ਲੱਗਿਆ, ਉਹ ਸਾਧੂ ਵਾਲਾ ਪਿੰਡ ਸੀ, ਕਿ ਇਹ ਅੱਗ ਕਿਵੇਂ ਲੱਗੀ ਹੈ? ਆਂਦੇ ਜੀ ਪਤਾ ਨਹੀਂ ਲੱਗ ਰਿਹਾ, ਅੱਜ ਤੱਕ ਨਹੀਂ ਪਤਾ ਲੱਗਿਆ। ਜਦ ਕਿ ਤੁਹਾਨੂੰ ਪਤਾ ਪਿੰਡਾਂ ਦੇ ਨੇੜੇ ਤੇੜੇ ਕੋਈ ਘਟਨਾ ਹੋਵੇ ਫਟ ਪਤਾ ਲੱਗ ਜਾਂਦਾ। ਕੀ ਹੋ ਰਿਹਾ ਇਹ? ਇਹਦੇ 'ਚ ਕੋਈ ਸਾਜ਼ਿਸ਼ ਤਾਂ ਨਹੀਂ? ਇਹ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆ ਰਹੇ ਨੇ, ਇਹੋ ਜਿਹੀਆਂ ਅਜੀਬ ਕਿਸਮ ਦੀਆਂ ਹਰਕਤਾਂ ਹੋਣ ਲੱਗ ਗਈਆਂ। ਕੌਣ ਕਰ ਰਿਹਾ ਹੈ ਇਹ? ਮੇਰੇ ਵਰਗੇ ਬੰਦਿਆਂ ਨੂੰ ਪਤਾ ਨਹੀਂ ਹੋ ਸਕਦਾ, ਅਸੀਂ ਸਿਰਫ ਅੰਦਾਜ਼ਾ ਲਾ ਸਕਦੇ ਹਾਂ, ਉਹ ਵੀ ਇਸ ਗੱਲ ਦਾ ਕਿ ਕੋਈ ਸਾਜ਼ਿਸ਼ ਹੈ। ਤੇ ਇਹ ਕੰਮ ਕਿਹਦਾ? ਪੁਲਿਸ ਦਾ। ਇਹ ਕਿਉਂ ਨਹੀਂ ਕਰ ਰਹੇਗੇ? ਕਿਹੜੇ ਕੰਮ ਤੇ ਲੱਗੇ ਹੋਏ ਨੇ ਇਹ? ਇੰਨੇ ਵੱਡੇ ਲੈਵਲ ਤੇ ਹਾਹਾਕਾਰ ਮੱਚੀ ਹੋਈ ਹੈ ਔਰ ਇਹਦੇ ਵਿੱਚ ਕੱਲੀ ਕਣਕ ਨਹੀਂ ਮੱਚੀ, ਦੋ ਤੋਂ ਤਿੰਨ ਲੋਕ ਮਰ ਚੁੱਕੇ ਨੇ, ਪਤਾ ਨਹੀਂ ਕਿੰਨੇ। ਮੇਰੀ ਇੱਕੋ ਇੱਕ ਬੇਨਤੀ ਹੈ ਤੁਹਾਨੂੰ, ਇੱਕ ਤਾਂ ਵੰਡੀਆਂ ਨੂੰ ਰੋਕੀਏ, ਜਿਹੜੀਆਂ ਵੰਡੀਆਂ ਪਾਉਂਦੇ ਨੇ, ਚਾਹੇ ਉਹ ਧਰਮਾਂ ਦੀਆਂ ਹੋਣ, ਚਾਹੇ ਉਹ ਜ਼ਾਤਾਂ ਦੀਆਂ ਹੋਣ, ਚਾਹੇ ਉਹ ਫਿਰਕਿਆਂ ਦੀਆਂ ਜਾਂ ਕੰਮਾਂ ਦੀਆਂ ਹੋਣ, ਉਹ ਤੋਂ ਬਚ ਗਏ ਆਪਾਂ। ਆਪਾਂ ਇੱਕ ਆਂ ਔਰ ਇੱਕ ਬਣ ਕੇ ਜਵਾਬ ਦਈਏ ਹਰ ਗੱਲ ਦਾ। ਜੇ ਅਪਰਾਧ ਕੀਤਾ ਨਾ ਪਾਕਿਸਤਾਨ ਨੇ ਤੇ ਉਹਨੂੰ ਉਹਦਾ ਜਵਾਬ ਮਿਲਣਾ ਚਾਹੀਦਾ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਹਜੇ ਘਟਨਾ ਹੋਈ ਨਹੀਂ ਸੀ, ਅਗਲੇ ਹੀ ਪਲ ਅਸੀਂ ਡਿਸਾਈਡ ਕਰ ਲਿਆ ਕਿ ਉਹਨਾਂ ਨੇ ਕੀਤਾ। ਕੋਈ ਜਾਂਚ ਤਾਂ ਹੋ ਲੈਣ ਦਿਓ, ਤੇ ਜਾਂ ਉਸ ਨੂੰ ਚੀਜ਼ ਨੂੰ ਨਸ਼ਰ ਕੀਤਾ ਜਾਵੇ ਕਿ ਵਾਕਈ ਉਹਨਾਂ ਨੇ ਕੀਤਾ। ਅਸੀਂ ਮਤਲਬ ਇੰਨਾ ਕਿਉਂ ਮਨ ਬਣਾਈ ਬੈਠੇ ਆ ਕਿ ਆਹ ਗੱਲ ਤਾਂ ਐਂ ਹੀ ਹੋਣੀ ਹੈ? ਇਹਦਾ ਦੁੱਖ ਹੈ ਮੈਨੂੰ। ਗਲਤ ਨੂੰ ਗਲਤ ਕਹਾ। ਹੁਣੇ ਜੇ ਇੱਕ ਮੈਂ ਵੇਖ ਰਿਹਾ ਸੀ, ਆਪਣੇ ਕੋਈ ਹੈਗੇ ਨੇ ਹੋਟਲ ਆ ਉਹਨਾਂ ਦਾ, ਮੈਨੂੰ ਲੱਗਦਾ ਜਾਂ ਫਿਰੋਜ਼ਪੁਰ ਹੈ ਜਾਂ ਅੰਮ੍ਰਿਤਸਰ ਸਾਹਿਬ ਹੈ, ਉਹਨਾਂ ਦੇ ਰੇਡ ਹੋਈ ਹੈ ਐਨਆਈਏ ਦੀ ਕਿ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਕਾਲਾਂ ਕੀਤੀਆਂ ਜਾਂ ਉਹਨਾਂ ਨੂੰ ਕਾਲਾਂ ਆਈਆਂ। ਮੈਨੂੰ ਇੱਕ ਦੱਸਿਓ ਜੀ ਕਿ ਸਾਡੇ ਵੀਜ਼ੇ ਲੱਗ ਰਹੇ ਆ ਨਾ ਇੱਥੋਂ, ਔਰ ਜਿਹੜਾ ਬੰਦਾ ਵੀ ਜਾਂਦਾ ਉਹ ਗ੍ਰਹਿ ਮੰਤਰਾਲੇ ਦੀ ਮਨਜ਼ੂਰੀ ਨਾਲ ਜਾਂਦਾ ਮੈਨੂੰ ਲੱਗਦਾ ਜਿੱਥੋਂ ਤੱਕ, ਤਾਂ ਫਿਰ ਕਿਉਂ ਜਾ ਰਹੇ? ਤੇ ਜੇ ਭੇਜਣੀ ਹੈ ਤਾਂ ਫਿਰ ਇੱਕ ਥਾਂ ਤੋਂ ਜਾਂ ਦੋ ਥਾਵਾਂ ਤੋਂ ਹੀ ਕਿਉਂ, ਬਾਕੀ ਥਾਵਾਂ ਤੋਂ ਕਿਉਂ ਨਹੀਂ?
ਸੋ ਪਲੀਜ਼, ਹਿੰਦੂ ਹਿੰਦੂ ਕਹਿਣਾ, ਮੁਸਲਿਮ ਮੁਸਲਿਮ ਕਹਿਣਾ, ਸਿੱਖ ਸਿੱਖ ਕਹਿਣਾ, ਈਸਾਈ ਈਸਾਈ ਵਗੈਰਾ ਵਗੈਰਾ ਕਹਿਣਾ, ਇਹਨੂੰ ਬੰਦ ਕਰੋ। ਔਰ ਉਸ ਤੋਂ ਵੀ ਅਗਲੀਆਂ ਗੱਲਾਂ, ਜੱਟ, ਦਲਿਤ, ਬ੍ਰਾਹਮਣ, ਸ਼ੂਦਰ, ਇਹ ਸਾਰਾ ਕੁਝ ਸਾਨੂੰ ਨੁਕਸਾਨ ਪਹੁੰਚਾਉਂਦਾ ਹੈ। ਤੁਸੀਂ ਆਪਦੀ ਆਇਡੈਂਟੀਟੀ ਬਣਾਓ, ਬਣਾਏ ਰੱਖਣੀ ਚਾਹੀਦੀ ਹੈ, ਚਾਹੇ ਤੁਹਾਡੀ ਜ਼ਾਤੀ ਹੋਵੇ, ਚਾਹੇ ਤੁਹਾਡੇ ਸੂਬੇ ਦੀ ਹੋਵੇ ਜਾਂ ਕੋਈ ਵੀ ਹੋਵੇ, ਬਣਾ ਕੇ ਰੱਖੋ। ਬਟ ਅਸੀਂ ਹੈਗੇ ਤਾਂ ਇੱਕ ਆ, ਸਦੀਆਂ ਤੋਂ ਇੱਕ ਆ। ਤੇ ਜੇ ਕੋਈ ਤੋੜਨ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਦੇ ਬਾਰੇ ਸੋਚੋ। ਇੱਕ ਉਨਮਾਦ ਚ ਆ ਕੇ ਹਰ ਗੱਲ ਨਾ ਕਰੋ, ਲੌਜੀਕਲੀ ਸੋਚੋ ਕਿ ਕੌਣ ਕੀ ਕਰ ਰਿਹਾ, ਉਹਦੇ ਐਕਟ ਤੇ ਜਾਓ, ਉਹਦੇ ਨਾਰਿਆਂ ਤੇ ਨਾ ਜਾਓ। ਐਕਟ ਕੀ ਹੋ ਰਿਹਾ, ਕੀ ਗਲਤ ਹੋ ਰਿਹਾ, ਕਿਵੇਂ ਸਹੀ ਹੋ ਸਕਦਾ ਹੈ, ਪਲੀਜ਼ ਉਹਦੇ ਤੇ ਜਾਓ। ਔਰ ਆਪ ਜੋ ਬੱਚੀਆਂ ਦਾ ਹੋ ਰਿਹਾ, ਮੈਂ ਵੀ ਦੇਖਦਾ ਹੁਣੇ, ਇਹੋ ਜਿਹੀਆਂ ਹਰਕਤਾਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ ਗੀਆਂ ਪੰਜਾਬੀਆਂ ਨੂੰ। ਪਲੀਜ਼ ਇਹਨਾਂ ਤੋਂ ਬਚੋ। ਅਸੀਂ ਉਹਨਾਂ ਦੇ ਨਾਲ ਸੀਗੇ ਜੋ ਵਿਕਟਮ ਹੈ। ਅੱਜ ਵੀ ਉਹ ਜਿਹੜਾ ਵਿਚਾਰਾ ਇੱਥੇ ਮੁੰਡਾ ਹਰਿਆਣੇ ਦਾ ਗੁਜ਼ਰਿਆ ਵਿਨੇ ਨਾਰਵਾਲ, ਉਹਦੀ ਭੈਣ ਉੱਥੇ ਆ ਆਪਣੇ ਕੀ ਇਹਨਾਂ ਦਾ ਨਾਇਬ ਸੈਣੀ ਉੱਥੇ ਗਏ ਨੇ ਹਰਿਆਣੇ ਦੇ ਮੁੱਖ ਮੰਤਰੀ। ਉਹਨੇ ਸਭ ਤੋਂ ਪਹਿਲੀ ਗੱਲ ਕਿਹੜੀ ਕਹੀ ਹੈ? ਪਹਿਲੀ ਗੱਲ ਰੋਂਦੀ ਹੋਈ ਕੁੜੀ ਨੇ ਵਿਚਾਰੀ ਨੇ ਭੁੱਬਾਂ ਮਾਰ ਰਹੀ ਸੀ, ਵੇਖਿਆ ਨਹੀਂ ਜਾ ਰਿਹਾ। ਉਹਨੇ ਗੱਲ ਕੀ ਕਹੀ ਹੈ ਕਿ ਉਹ ਜਿਉਂਦਾ ਸੀ, ਗੋਲੀਆਂ ਲੱਗਣ ਤੋਂ ਬਾਅਦ ਵੀ ਦੋ ਘੰਟੇ ਤੱਕ ਜਿਉਂਦਾ ਰਿਹਾ, ਉਹਨੂੰ ਮਦਦ ਨਹੀਂ ਪਹੁੰਚੀ। ਮਦਦ ਕਿਹਨੇ ਪਹੁੰਚਾਉਣੀ ਸੀ ਉੱਥੇ? ਐਡਮਿਨਿਸਟ੍ਰੇਸ਼ਨ ਨੇ। ਤੁਹਾਨੂੰ ਪਤਾ ਉਸ ਜਗ੍ਹਾ ਦਾ, ਕਸ਼ਮੀਰ ਦਾ ਹਾਲ ਕੀ ਹੈ। ਉਹ ਇੱਕ ਪਾਸੇ ਜੰਗਲ ਹੈ, ਇੱਕ ਪਾਸੇ ਪਹਾੜ ਨੇ ਉੱਥੇ। ਉਹ ਜਗ੍ਹਾ ਪਾਰਟਿਕੂਲਰ ਜਿੱਥੇ ਹਮਲਾ ਹੋਇਆ, ਉੱਥੇ ਕਿਉਂ ਨਹੀਂ ਸੀ ਐਡਮਿਨਿਸਟ੍ਰੇਸ਼ਨ ਕੋਲੇ? ਕਿਉਂ ਨਹੀਂ ਪੁਲਿਸ ਜਾਂ ਫੌਜ ਪਹੁੰਚ ਗਈ? ਗੋਲੀਆਂ ਚੱਲਣ ਤੋਂ ਬਾਅਦ ਇੰਨੀ ਆਵਾਜ਼ ਹੋਈ, ਕੀ ਉਹਨਾਂ ਨੂੰ ਉੱਥੇ ਛੱਡ ਰੱਖਿਆ ਸੀ? ਪਹਿਲੀ ਗੱਲ ਉਸ ਕੁੜੀ ਨੇ ਵਿਚਾਰੀ ਨੇ ਆ ਕਹੀ ਹੈ ਰੋਂਦੀ ਹੋਈ ਨੇ। ਔਰ ਦੂਜੀ ਗੱਲ ਕਹੀ, ਉਹਨਾਂ ਦਾ ਬਦਲਾ ਚਾਹੀਦਾ। ਅਸੀਂ ਸਹਿਮਤ ਹਾਂ, ਜਿਨ੍ਹਾਂ ਨੇ ਵੀ ਨਿਰਦੋਸ਼ ਲੋਕਾਂ ਨੂੰ ਮਾਰਿਆ ਉਹਨਾਂ ਨੂੰ ਸਜ਼ਾ ਮਿਲੇ। ਪਰ ਅਸੀਂ ਇਹਨਾਂ ਗੱਲਾਂ ਵੱਲ ਵੀ ਗੌਰ ਕਰਾਂਗੇ ਜਾਂ ਨਹੀਂ ਕਰਾਂਗੇ, ਜਾਂ ਇੱਕ ਸਿਰਫ ਉਨਮਾਦ ਦੀ ਗੱਲ ਕਰਾਂਗੇ? ਪੰਜਾਬ ਵਾਲਿਆਂ ਨੂੰ ਤਾਂ ਸੋਚਣਾ ਚਾਹੀਦਾ, ਪੰਜਾਬ ਬਹੁਤ ਕੁਝ ਭੁਗਤ ਚੁੱਕਿਆ ਹੈ। ਅਸੀਂ ਇਹਨਾਂ ਗੱਲਾਂ ਤੋਂ, ਇਹਨਾਂ ਗੱਲਾਂ ਦੀ ਤੀਵਰਤਾ ਤੋਂ, ਇਹਨਾਂ ਗੱਲਾਂ ਦੇ ਲੌਂਗ ਟਰਮ ਜੋ ਨਤੀਜੇ ਨਿਕਲਦੇ ਨੇ ਉਹਨਾਂ ਤੋਂ ਵਾਕਿਫ ਹਾਂ। ਔਰ ਇੱਕ ਵਾਰੀ ਇਕੱਲਾ ਹੋਣੀ ਨਹੀਂ, ਸੰਤਾਲੀ ਚ ਵੀ ਆਪਾਂ ਵੇਖ ਚੁੱਕੇ ਹਾਂ, ਬਾਅਦ ਚ ਵੀ ਵੇਖ ਚੁੱਕੇ ਹਾਂ ਕਿੰਨੇ ਸਾਡੇ ਨੌਜਵਾਨ ਗਏ ਨੇ। ਮਾੜਾ ਜਿਹਾ ਸੋਚੋ ਇਹਨਾਂ ਗੱਲਾਂ ਬਾਰੇ ਪਲੀਜ਼। ਮੇਰੀ ਹੱਥ ਜੋੜ ਬੇਨਤੀ ਹੈ, ਜਿਹੜੀਆਂ ਅਸੀਂ ਤਰੱਕੀਆਂ ਦੀ ਗੱਲ ਕਰਦੇ ਹਾਂ, ਦੁਨੀਆ ਚੰਗੀ ਦੀ ਗੱਲ ਕਰਦੇ ਹਾਂ, ਸੁਹਿਰਦਤਾ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇਹੋ ਜਿਹੀਆਂ ਗੱਲਾਂ ਲਈ ਕੋਈ ਜਗ੍ਹਾ ਨਹੀਂ ਗੀ। ਹਾਂ, ਜਿਹਨੇ ਗਲਤ ਕੀਤਾ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਇੱਕ ਜੁੱਟ ਹੋ ਕੇ ਉਹਦੇ ਵੱਲ ਇੰਨਾ। ਮੈਨੂੰ ਉਸ ਪਰਿਵਾਰ ਨਾਲ ਅਤੀ ਜ਼ਿਆਦਾ, ਉਹਨਾਂ ਸਾਰੇ ਪਰਿਵਾਰਾਂ ਨਾਲ ਹਮਦਰਦੀ ਹੈ ਤੇ ਜੋ ਆਪਾਂ ਕਰ ਸਕਦੇ ਹਾਂ ਜੋ ਵੀ ਉਹਦੇ ਲਈ ਆਪਾਂ ਤਤਪਰ ਹਾਂ ਸਾਰੇ। ਔਰ ਇਹ ਇੱਕ ਅੱਛੀ ਗੱਲ ਹੈ, ਪੂਰੇ ਹਿੰਦੁਸਤਾਨ ਇਸ ਦੇ ਵਿੱਚ ਹੈ, ਸਾਰੇ ਇੱਕ ਮੁੱਠ ਹੈ। ਬਟ ਉਸ ਤੋਂ ਇਲਾਵਾ ਜੋ ਗੱਲਾਂ ਹੋ ਰਹੀਆਂ, ਪਲੀਜ਼ ਉਹਦੇ ਤੇ ਲੌਜੀਕਲ ਵੇ ਨਾਲ ਗੌਰ ਕਰਿਓ ਜੀ।
ਉਹਨੂੰ ਸੋਚਿਓ ਜੀ ਕਿ ਇਹ ਕਿਉਂ ਕੀਤਾ ਜਾਂਦਾ ਹੈ, ਇਹਦੇ ਪਿੱਛੇ ਕੀ ਹੈ, ਇਹਦਾ ਮਕਸਦ ਕੀ ਹੈ, ਇਹਦਾ ਨੁਕਸਾਨ ਕੀ ਹੈ, ਇਹਦਾ ਫਾਇਦਾ ਕੀ ਹੈ। ਸਾਰਾ ਕੁਝ ਉਹਦੇ ਤੇ ਗੌਰ ਕਰਿਓ ਜੀ। ਦੁਨੀਆ ਦੇ ਵਿੱਚ ਸਾਡੀ ਕਿਹੋ ਜਿਹੀ ਛਵੀ ਜਾਂਦੀ ਹੈ। ਔਰ ਦੁਨੀਆ ਨੂੰ ਛੱਡੋ ਪਰੇ, ਅਸੀਂ ਆਪਦੇ ਭਾਈਚਾਰਕ ਲੈਵਲ ਤੇ ਕਿੰਨੀਆਂ ਗੰਢਾਂ ਪਾ ਲੈਂਦੇ, ਵਿੱਥਾਂ ਪੈਦਾ ਕਰ ਲੈਂਦੇ, ਫਾਲਟ ਲਾਈਨ ਕ੍ਰੀਏਟ ਕਰ ਲੈਂਦੇ ਔਰ ਫਿਰ ਉਹ ਵੱਧਦੀਆਂ ਜਾਂਦੀਆਂ ਨੇ। ਓਕੇ ਜੀ, ਸਤਿ ਸ਼੍ਰੀ ਅਕਾਲ।